ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਗਹਿਣੇ ਸਿਰਲੇਖ ਅਧੀਨ ਸਗਲਿਆਂ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਗਹਿਣੇ ਸਿਰਲੇਖ ਅਧੀਨ ਸਗਲਿਆਂ ਬਾਰੇ ਗੱਲ ਕਰਾਂਗੇ।
ਬੱਚਿਆਂ ਦੇ ਪੈਰਾਂ ਦੇ ਗਿੱਟੇ ਉੱਪਰ ਪਾਉਣ ਵਾਲੇ ਚਾਂਦੀ ਦੇ ਗਹਿਣੇ ਨੂੰ ਸਗਲੇ ਕਹਿੰਦੇ ਹਨ।
ਬੱਚਿਆਂ ਦੇ ਪੈਰਾਂ ਦੇ ਗਿੱਟੇ ਉੱਪਰ ਪਾਉਣ ਵਾਲੇ ਚਾਂਦੀ ਦੇ ਗਹਿਣੇ ਨੂੰ ਸਗਲੇ ਕਹਿੰਦੇ ਹਨ।
ਸਗਲੇ ਮੁੰਡਿਆਂ ਦਾ ਗਹਿਣਾ ਹੈ।
ਸਗਲੇ ਮੁੰਡਿਆਂ ਦਾ ਗਹਿਣਾ ਹੈ।
ਇਹ ਉਸ ਉਮਰ ਵਿੱਚ ਪਾਏ ਜਾਂਦੇ ਹਨ ਜਦ ਮੁੰਡਾ ਤੁਰਨਾ ਸਿੱਖ ਜਾਂਦਾ ਹੈ।
ਇਹ ਉਸ ਉਮਰ ਵਿੱਚ ਪਾਏ ਜਾਂਦੇ ਹਨ ਜਦ ਮੁੰਡਾ ਤੁਰਨਾ ਸਿੱਖ ਜਾਂਦਾ ਹੈ।
ਸਗਲਿਆਂ ਦਾ ਉੱਪਰਲਾ ਹਿੱਸਾ ਚਪਟੇ ਕੜੇ ਵਰਗਾ ਹੁੰਦਾ ਹੈ, ਪਰ ਉਹ ਕੜੇ ਦੀ ਤਰ੍ਹਾਂ ਬੰਦ ਨਹੀਂ ਹੁੰਦਾ, ਖੁੱਲ੍ਹਾ ਹੁੰਦਾ ਹੈ।
ਸਗਲਿਆਂ ਦਾ ਉੱਪਰਲਾ ਹਿੱਸਾ ਚਪਟੇ ਕੜੇ ਵਰਗਾ ਹੁੰਦਾ ਹੈ, ਪਰ ਉਹ ਕੜੇ ਦੀ ਤਰ੍ਹਾਂ ਬੰਦ ਨਹੀਂ ਹੁੰਦਾ, ਖੁੱਲ੍ਹਾ ਹੁੰਦਾ ਹੈ।
ਉਸ ਦੇ ਦੋਵੇਂ ਸਿਰੇ ਥੋੜ੍ਹੇ ਮੋਟੇ ਗੁਲਾਈਦਾਰ ਕੀਤੇ ਹੁੰਦੇ ਹਨ।
ਉਸਦੇ ਦੋਵੇਂ ਸਿਰੇ ਥੋੜ੍ਹੇ ਮੋਟੇ ਗੁਲਾਈਦਾਰ ਕੀਤੇ ਹੁੰਦੇ ਹਨ।
ਕੜੇ ਦੇ ਹੇਠਲੇ ਹਿੱਸੇ ਵਿੱਚ ਛੋਟੇ-ਛੋਟੇ ਘੁੰਗਰੂ ਲੱਗੇ ਹੁੰਦੇ ਹਨ।
ਕੜੇ ਦੇ ਹੇਠਲੇ ਹਿੱਸੇ ਵਿੱਚ ਛੋਟੇ-ਛੋਟੇ ਘੁੰਗਰੂ ਲੱਗੇ ਹੁੰਦੇ ਹਨ।
ਇਹ ਘੁੰਗਰੂ ਹੀ ਆਪਸ ਵਿੱਚ ਲੱਗ-ਲੱਗ ਕੇ ਸਗਲਿਆਂ ਨੂੰ ਛਣਕਾਉਂਦੇ ਹਨ।
ਇਹ ਘੁੰਗਰੂ ਹੀ ਆਪਸ ਵਿੱਚ ਲੱਗ-ਲੱਗ ਕੇ ਸਗਲਿਆਂ ਨੂੰ ਛਣਕਾਉਂਦੇ ਹਨ।
ਸਿਆਣੇ ਪੁਰਸ਼ ਕਹਿੰਦੇ ਹਨ ਕਿ 12 ਕੋਹਾਂ ਪਿੱਛੋਂ ਬੋਲੀ ਬਦਲ ਜਾਂਦੀ ਹੈ, ਪਹਿਰਾਵਾ ਬਦਲ ਜਾਂਦਾ ਹੈ, ਫੈਸ਼ਨ ਬਦਲ ਜਾਂਦਾ ਹੈ।
ਸਿਆਣੇ ਪੁਰਸ਼ ਕਹਿੰਦੇ ਹਨ ਕਿ 12 ਕੋਹਾਂ ਪਿੱਛੋਂ ਬੋਲੀ ਬਦਲ ਜਾਂਦੀ ਹੈ, ਪਹਿਰਾਵਾ ਬਦਲ ਜਾਂਦਾ ਹੈ, ਫੈਸ਼ਨ ਬਦਲ ਜਾਂਦਾ ਹੈ।
ਗਹਿਣਿਆਂ ਦੀ ਬਣਤਰ ਤੇ ਗਹਿਣਿਆਂ ਦੇ ਪਾਉਣ ਦਾ ਢੰਗ, ਵਰਤੋਂ ਦਾ ਢੰਗ ਵੀ ਬਦਲ ਜਾਂਦਾ ਹੈ।
ਗਹਿਣਿਆਂ ਦੀ ਬਣਤਰ ਤੇ ਗਹਿਣਿਆਂ ਦੇ ਪਾਉਣ ਦਾ ਢੰਗ, ਵਰਤੋਂ ਦਾ ਢੰਗ ਵੀ ਬਦਲ ਜਾਂਦਾ ਹੈ।
ਕੋਹ ਪਹਿਲੇ ਸਮਿਆਂ ਵਿੱਚ ਦੂਰੀ ਨੂੰ ਨਾਪਣ ਦਾ ਢੰਗ ਸੀ।
ਕੋਹ ਪਹਿਲੇ ਸਮਿਆਂ ਵਿੱਚ ਦੂਰੀ ਨੂੰ ਨਾਪਣ ਦਾ ਢੰਗ ਸੀ।
ਕੋਹ ਤੋਂ ਪਿੱਛੋਂ ਦੂਰੀ ਮੀਲਾਂ ਨਾਲ ਨਾਪੀ ਜਾਣ ਲੱਗੀ।
ਕੋਹ ਤੋਂ ਪਿੱਛੋਂ ਦੂਰੀ ਮੀਲਾਂ ਨਾਲ ਨਾਪੀ ਜਾਣ ਲੱਗੀ।
ਹੁਣ ਦੂਰੀ ਕਿਲੋਮੀਟਰ ਨਾਲ ਨਾਪੀ ਜਾਂਦੀ ਹੈ।
ਹੁਣ ਦੂਰੀ ਕਿਲੋਮੀਟਰ ਨਾਲ ਨਾਪੀ ਜਾਂਦੀ ਹੈ।
ਇਸੇ ਲਈ ਕਈ ਇਲਾਕਿਆਂ ਵਿੱਚ ਸਗਲੇ ਮੁਟਿਆਰ ਕੁੜੀਆਂ ਪਾਉਂਦੀਆਂ ਹੁੰਦੀਆਂ ਸਨ।
ਇਸੇ ਲਈ ਕਈ ਇਲਾਕਿਆਂ ਵਿੱਚ ਸਗਲੇ ਮੁਟਿਆਰ ਕੁੜੀਆਂ ਪਾਉਂਦੀਆਂ ਹੁੰਦੀਆਂ ਸਨ।
ਹੁਣ ਸਗਲੇ ਨਾ ਤਾਂ ਛੋਟੇ ਮੁੰਡੇ ਪਾਉਂਦੇ ਹਨ ਤੇ ਨਾ ਹੀ ਮੁਟਿਆਰਾਂ ਪਾਉਂਦੀਆਂ ਹਨ।
ਹੁਣ ਸਗਲੇ ਨਾ ਤਾਂ ਛੋਟੇ ਮੁੰਡੇ ਪਾਉਂਦੇ ਹਨ ਤੇ ਨਾ ਹੀ ਮੁਟਿਆਰਾਂ ਪਾਉਂਦੀਆਂ ਹਨ।
ਹੁਣ ਸਗਲੇ ਪਾਉਣ ਦਾ ਰਿਵਾਜ ਖਤਮ ਹੋ ਗਿਆ ਹੈ।
ਹੁਣ ਸਗਲੇ ਪਾਉਣ ਦਾ ਰਿਵਾਜ ਖਤਮ ਹੋ ਗਿਆ ਹੈ।
ਸੋ ਧੰਨਵਾਦ ਜੀ।
ਸੋ ਧੰਨਵਾਦ।